ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਘੇਰੇ ਦਾ ਡਿਜ਼ਾਈਨ ਆਪਾਂ ਜਾਲੀ ਵਾਲੀ ਲੈਸ ਦੇ ਨਾਲ ਬਣਾਉਣਾ ਗਾ। ਇਸ ਤਰ੍ਹਾਂ ਪਹਿਲਾਂ ਆਪਾਂ ਜਿਗ ਜੈਗ ਵਾਲੀ ਲੈਸ ਨੀਚੇ ਲਾ ਲੈਣੀ ਆ ਤੇ ਫਿਰ ਆਪਾਂ ਜਿਹੜੀ ਜਾਲੀ ਵਾਲੀ ਲੈਸ ਹੁੰਦੀ ਆ, ਉਹ ਦੋ ਇੰਚ ਦਾ ਡਿਫਰੈਂਸ ਛੱਡ ਕੇ ਲਾਉਣੀ ਆ। ਲਾਉਣੀ ਆਪਾਂ ਇਸ ਤਰ੍ਹਾਂ ਗਈ, ਪਹਿਲਾਂ ਆਪਾਂ ਜਿਹੜਾ ਮਾਰਕਿੰਗ ਕਰ ਲੈਣੀ ਆ ਦੋ ਇੰਚ ਤੇ ਜਿੱਥੇ ਆਪਾਂ ਲਾਉਣੀ ਆ ਲੈਸ, ਤੇ ਫਿਰ ਆਪਾਂ ਉੱਪਰ ਉਹਦੀ ਸਿਲਾਈ ਲਾ ਦੇਣੀ ਆ। ਫਿਰ ਆਪਾਂ ਨੀ ਜਿਹੜੀ ਵਾਧੀ ਲੈਸ ਕੱਟ ਕੇ ਤੇ ਉਹਨੂੰ ਆਪਾਂ ਜਿੱਥੇ ਆਪਾਂ ਲੈ ਲਾਈ ਹੈ ਨਾ ਸਿਲਾਈ, ਉੱਥੋਂ ਮੋੜ ਲੈਣਾ ਉੱਪਰ ਨੂੰ, ਤੇ ਫਿਰ ਆਪਾਂ ਉਹਨੂੰ ਜਿਹੜੀ ਆਪਾਂ ਉੱਪਰ ਸਿਲਾਈ ਲਾਉਣੀ ਆ ਉਹ ਲਾਵਾਂਗੇ, ਵੀ ਉਹ ਆਪਣੀ ਲੈਸ ਆ ਜਿਹੜੀ ਵਿੱਚ ਗੁੰਮ ਹੋ ਜੇ। ਫਿਰ ਆਪਾਂ ਉਹ ਕਰਾਂਗੇ ਗੁੰਮ। ਇਸ ਤਰ੍ਹਾਂ ਜਿੱਥੇ ਆਪਾਂ ਸਿਲਾਈ ਲਾਈ ਸੀ ਨਾ ਉਹ ਲੈਸ ਰੱਖ ਕੇ, ਤੇ ਉਹ ਕੱਪੜਾ ਤਾਂ ਕਰਕੇ ਉੱਪਰ ਨੂੰ ਕਰਕੇ ਮੋੜ ਕੇ ਫੋਲਡ ਕਰਕੇ ਤੇ ਉਹਦੇ ਉੱਪਰ ਸਿਲਾਈ ਹੋਰ ਲਾ ਦੇਣੀ ਆ ਇੱਕ। ਇਹਦੇ ਨਾਲ ਜਿਹੜੀ ਆਪਣੀ ਲੈਸ ਹੈਗੀ ਇੱਕ ਪਾਸੇ ਤੋਂ ਗੁੰਮ ਹੋ ਜੂਗੀ, ਉਹਦੇ ਤੇ ਗੁੰਮ ਲੈ ਜਾਣੀ ਕਿ ਗੁੰਮ ਸਿਲਾਈ ਲੱਗ ਜੂਗੀ। ਫਿਰ ਆਪਾਂ ਉਹਨੂੰ ਸਿੱਧੇ ਕਰਕੇ ਤੇ ਉਹਦੇ ਉੱਪਰ ਸਿਲਾਈ ਲਾ ਦਾਂਗੇ ਇੱਕ। ਫਿਰ ਦੂਸਰੇ ਪਾਸੇ ਵੀ ਆਪਾਂ ਇਸੇ ਤਰ੍ਹਾਂ ਹੀ ਸਿਲਾਈ ਲਾ ਦੇਣੀ ਹੈ ਜੀ। ਵੀਡੀਓ ਦੇਖਿਆ ਕਰੋ ਫੁੱਲ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਇਹ ਸਿਲਾਈ ਕੰਪਲੀਟ ਕਰਕੇ ਫਿਰ ਆਪਾਂ ਦੂਸਰੇ ਪਾਸੇ ਵਾਲੀ ਜਿਹੜੀ ਸਿਲਾਈ ਹੈਗੀ ਉੱਧਰ ਵੀ ਆਪਾਂ ਉਹਨੂੰ ਫੋਲਡ ਕਰਕੇ ਨਾ ਦੂਸਰੇ ਪਾਸੇ ਨੂੰ, ਤੇ ਫਿਰ ਉੱਧਰੋਂ ਆਪਾਂ ਉੱਪਰ ਸਿਲਾਈ ਫੇਰ ਲਾਉਣੀ ਆ, ਤੇ ਫਿਰ ਆਪਾਂ ਉਹਨੂੰ ਦਬਵੀਂ ਸਿਲਾਈ ਲਾ ਦੇਣੀ ਆ। ਇਸ ਤਰ੍ਹਾਂ ਦੇਖੋ, ਫੋਲਡ ਕਰਕੇ ਫਿਰ ਆਪਾਂ ਉੱਪਰ ਸਿਲਾਈ ਲਾਵਾਂਗੇ ਇੱਕ। ਇਹ ਦੋਨੇ ਕੰਨੀਆਂ ਜਿਹੜੀਆਂ ਨੱਪੀਆਂ ਜਾਣਗੀਆਂ। ਹੁਣ ਆਪਾਂ ਉੱਪਰ ਇੱਕ ਸਿਲਾਈ ਲਾ ਦਾਂਗੇ ਤੇ ਇਹ ਹੋ ਜਾਊਗਾ ਆਪਣਾ ਘੇਰੇ ਦਾ ਡਿਜ਼ਾਈਨ, ਬਹੁਤ ਵਧੀਆ ਬਣ ਕੇ ਰੈਡੀ ਹੋਊਗਾ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਇਸ ਤਰ੍ਹਾਂ ਆਪਾਂ ਘੇਰੇ ਦਾ ਡਿਜ਼ਾਈਨ ਜਿਹੜਾ ਰੈਡੀ ਕਰ ਲਿਆ। ਨੀਚੇ ਆਪਾਂ ਜਿਗ ਜਿਗ ਵਾਲੀ ਲੈਸ ਲਾਈ ਹੈ ਗੁੰਮ ਕਰਕੇ, ਤੇ ਇਹ ਵਾਲਾ ਆਪਣਾ ਹੋ ਗਿਆ ਘੇਰੇ ਦਾ ਡਿਜ਼ਾਈਨ ਜੀ ਜਾਲੀ ਵਾਲੀ ਲੈਸ ਨਾਲ। ਜਾਲੀ ਵਾਲੀ ਲੈਸ ਆਪਾਂ ਉੱਪਰ ਧਰ ਕੇ ਲਾਈ ਹੈ, ਕੋਨਿਆਂ ਤੋਂ ਕਰਤੀ ਗੁੰਮ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ।